ਉਹ ਕੀ ਹੋ ਗਿਆ ਤੁਹਾਨੂੰ ਮਹਾਰਾਣੀਓ? ਮੈਨੂੰ ਲੱਗਦਾ ਅੱਜ ਫੇਰ ਦੋਨੇ ਇੱਕ ਦੂਜੇ ਨਾਲ ਮੂੰਹ ਬਣਾ ਕੇ ਬੈਠੀਆਂ ਹੋ।
ਪੁੱਤ, ਤੈਨੂੰ ਪਤਾ ਤਾਂ ਹੈਗਾ ਹੀ ਏ, 3 ਸਾਲ ਹੋ ਗਏ ਨੇ, ਰੋਜ ਦਾ ਕੁੱਤ ਕਲੇਸ਼ ਹੀ ਏ।
ਕਰ ਲੈ, ਕਰ ਲੈ ਮੇਰੇ ਵੱਲ ਉਂਗਲਾਂ, ਮੈਨੂੰ ਸਭ ਦੱਸਦਾ ਮਾਤਾ, ਮੇਰੇ ਚਾਰ ਅੱਖਾਂ ਨੇ। ਤੇਰਾ ਕੀ ਖਿਆਲ ਆ, ਕੱਲੀ ਮੈਂ ਹੀ ਕੁੱਤ ਕਲੇਸ਼ ਕਰਦੀ ਆ? ਅੱਜ ਲੜਾਈ ਤੂੰ ਪਾਈ ਐ।
ਉਹ ਗੱਲ ਵੀ ਤਾਂ ਦੱਸੋ, ਗੱਲ ਕੀ ਹੋਈ ਐ?
ਗੱਲ ਕੀ ਹੋਣੀ ਹੈ ਪੁੱਤ, ਤੇਰੀ ਭੈਣ ਨੇ ਰੱਖੜੀਆਂ ਬੰਨਣ ਆਉਣਾ ਹੈ, ਇਹ ਮਹਾਰਾਣੀ ਆਂਦੀ ਮੈਂ ਪੇਕੇ ਜਾਣਾ ਹੈ।
ਜੇ ਉਹਨੇ ਰੱਖੜੀਆਂ ਬੰਨਣ ਆਉਣਾ, ਫਿਰ ਮੈਂ ਨਹੀਂ ਆਪਦੇ ਭਰਾ ਦੇ ਰੱਖੜੀ ਬੰਨਣੀ।
ਉਹ ਤੁਹਾਡੀ ਤਾਂ ਕੋਈ ਲੜਾਈ ਹੀ ਨਹੀਂ ਹੈਗੀ, ਤੁਹਾਡਾ ਤਾਂ ਮੈਂ 1 ਮਿੰਟ 'ਚ ਸਮਝੌਤਾ ਕਰਾ ਦਿੰਨਾ। ਬੇਬੇ, ਅਸੀਂ ਐਂ ਕਰਦੇ ਆਂ, ਮੈਂ ਇਹਨੂੰ ਲੈ ਕੇ ਆਪਦੇ ਸਹੁਰੇ ਤੁਰ ਜਾਨਾ, ਅਸੀਂ ਜਾ ਕੇ ਰੱਖੜੀਆਂ ਬੰਨ੍ਹ ਆਉਂਦੇ ਆਂ। ਪੰਜ ਚਾਰ ਦਿਨਾਂ ਨੂੰ ਤੂੰ ਆਪਦੀ ਕੁੜੀ ਨੂੰ ਬੁਲਾ ਲਈ, ਉਹ ਆ ਕੇ ਮੇਰੇ ਰੱਖੜੀਆਂ ਬੰਨ੍ਹ ਜੂਗੀ, ਤੁਹਾਡੀ ਲੜਾਈ ਖਤਮ।
ਸ਼ਾਬਾਸ਼ ਏ ਤੇਰੇ, ਚਾਰ ਪੰਜ ਦਿਨ ਰੱਖੜੀਆਂ ਲੰਘ ਜਾਣੀਆਂ ਨੇ, ਫਿਰ ਭਾਵੇਂ ਮੇਰੀ ਕੁੜੀ ਆਵੇ ਭਾਵੇਂ ਨਾ ਆਵੇ।
ਉਹ ਤੁਹਾਡੀ ਲੜਾਈ ਨਹੀਂ ਮੁੱਕ ਸਕਦੀ, ਮੈਂ ਹੀ ਘਰ ਛੱਡ ਕੇ ਤੁਰ ਜਾਨਾ।
ਸ਼ਾਬਾਸ਼ ਏ ਤੇਰੇ, ਵੇਖਿਆ ਕਿੱਡਾ ਹੁਸ਼ਿਆਰ ਹੈ। ਬੇਬੇ ਵੇਖ, ਆਪਣੀ ਨੂੰਹ ਸੱਸ ਦੀ ਲੜਾਈ ਪਵਾ ਕੇ ਆਪ ਬਾਹਰ ਨਿਕਲ ਚੱਲਿਆ। ਇਹਨੂੰ ਤਾਂ ਐ ਵੀ ਦੋਨੇ ਜਣੇ ਲੜ ਲੜ ਕੇ ਮਰਨ ਤੇ ਮੈਂ ਬਹਿ ਕੇ ਤਮਾਸ਼ਾ ਵੇਖਾਂ।
ਉਹ ਚੱਲ ਨਹੀਂ ਮੈਂ ਕਿਤੇ ਜਾਂਦਾ, ਇੱਥੇ ਹੀ ਬੈਠਾ।
ਵੇਖ, ਇੱਥੇ ਹੀ ਬੈਠ ਗਿਆ ਤਮਾਸ਼ਾ ਵੇਖਣ ਵਾਸਤੇ।
ਹਾਂ।